ਚੋਣਾਂ ਨਾਲ ਕਿਸੇ ਦੇਸ਼ ਦਾ ਕੁਝ ਸੰਵਰਦਾ ਜਾਂ ਨਹੀਂ, ਇਹ ਸਵਾਲ ਇੱਕ ਵੱਡੀ ਬਹਿਸ ਦਾ ਵਿਸ਼ਾ ਹੈ। ਸਿਆਸੀ ਚਿੰਤਕ ਕਹਿੰਦੇ ਨੇ ਕਿ ਲੋਕਤੰਤਰ ਬਕਵਾਸ ਹੈ। ਇਸ ਵਿੱਚ ਤੁਸੀਂ ਦੋ ਭ੍ਰਿਸ਼ਟਾਚਾਰੀਆਂ ਵਿੱਚੋਂ ਇੱਕ ਘੱਟ ਭ੍ਰਿਸ਼ਟਾਚਾਰੀ ਨੂੰ ਚੁਣਨਾ ਹੁੰਦਾ। ਬਹੁਤ ਸਾਰੀਆਂ ਖੱਬੇ ਪੱਖੀ ਜਥੇਬੰਦੀਆਂ ਸਿਧਾਂਤਕ ਤੌਰ ਤੇ ਇਸੇ ਲਈ ਇਸ ਚੋਣ ਪ੍ਰਣਾਲੀ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੀਆਂ। ਪਰ ਨਾਲ ਹੀ ਇਹ ਸਵਾਲ ਹੈ ਕਿ ਜੇ ਲੋਕਤੰਤਰ ਨਹੀਂ ਤਾਂ ਫਿਰ ਕਿਹੜਾ ਤੰਤਰ ਕਿਸੇ ਦੇਸ਼ ਲਈ ਠੀਕ ਮੰਨਿਆ ਜਾਵੇ? ਤਾਨਾਸ਼ਾਹੀ ਅਤੇ ਸਮਾਜਵਾਦੀ ਕਹੇ ਜਾਣ ਵਾਲੇ ਪ੍ਰਬੰਧ ਵੀ ਅਸੀਂ ਦੁਨੀਆ ਦੇ ਕੁਝ ਦੇਸ਼ਾਂ ਵਿੱਚ ਵੇਖੇ ਨੇ ਤੇ ਵੇਖਿਆ ਕਿ ਸੰਵਾਰਿਆ ਤਾਂ ਉਹਨਾਂ ਨੇ ਵੀ ਲੋਕਾਂ ਦਾ ਕੁਝ ਨਹੀਂ। ਸਾਡੇ ਦੇਸ਼ ਅੰਦਰ ਲੋਕਤੰਤਰ ਹੈ, ਇਸ ਵਿੱਚ ਵੀ ਸਾਨੂੰ ਵਾਰ-ਵਾਰ ਖਾਮੀਆਂ ਨਜ਼ਰ ਆਈਆਂ ਨੇ, ਪਰ ਕਦੇ-ਕਦੇ ਕੁਝ ਅਜਿਹਾ ਵਾਪਰ ਜਾਂਦਾ ਹੈ ਕਿ ਫਿਰ ਸਾਨੂੰ ਇਸ ਤੰਤਰ ਤੋਂ ਉਮੀਦ ਜਾਗ ਪੈਂਦੀ ਹੈ। ਜਿਵੇਂ ਕਿ ਇਸ ਵਾਰ ਦੀਆਂ ਲੋਕ ਸਭਾ ਦੀਆਂ ਚੋਣਾਂ ਵਿੱਚ ਅਜਿਹਾ ਕੁਝ ਵਾਪਰਿਆ ਜਿਸ ਨੇ ਦੇਸ਼ ਨੂੰ, ਦੇਸ਼ ਦੇ ਲੋਕਾਂ ਨੂੰ, ਸਾਰੀ ਸਾਰੀਆਂ ਸਿਆਸੀ ਪਾਰਟੀਆਂ ਨੂੰ ਅਤੇ ਲੋਕਤੰਤਰ ਦਾ ਥੰਮ੍ਹ ਕਹੀਆਂ ਜਾਣ ਵਾਲੀਆਂ ਅਨੇਕ ਸੰਸਥਾਵਾਂ ਨੂੰ ਬੜੇ ਸਖਤ ਸੁਨੇਹੇ ਦਿੱਤੇ ਨੇ। ਪੰਜਾਬ ਲਈ ਵੀ ਇਹਨਾਂ ਚੋਣਾਂ ਦੇ ਕੁਝ ਸਪਸ਼ਟ ਸੁਨੇਹੇ ਨੇ। ਮੈਂ ਹਾਂ Pali Bhupinder Singh ਤੇ ਮੇਰਾ ਇਹ ਹੈ Monologue ਚੌਵੀ ਦੀਆਂ ਚੋਣਾਂ ਦਸ ਸੁਨੇਹੇ। ਚੌਵੀ ਦੀਆਂ ਚੋਣਾਂ ਦਾ ਪਹਿਲਾ ਸੁਨੇਹਾ ਰਾਸ਼ਟਰੀ ਸਿਆਸੀ ਪਾਰਟੀਆਂ ਦੇ ਨਾਂ, ਉਹ ਜੋ ਕੇਂਦਰ ਤੇ ਰਾਜ ਕਰਦੀਆਂ ਨੇ ਤੇ ਕਰਨਾ ਚਾਹੁੰਦੀਆਂ ਨੇ। ਜੇ ਤੁਸੀਂ ਇਹਨਾਂ ਚੋਣ ਨਤੀਜਿਆਂ ਦਾ ਧਿਆਨ ਨਾਲ ਸਰਵੇਖਣ ਕਰੋਗੇ ਤਾਂ ਮਹਿਸੂਸ ਕਰੋਗੇ ਕਿ ਚੋਣਾਂ ਤੋਂ ਪਹਿਲਾਂ ਸਥਿਤੀ ਇਹ ਸੀ ਕਿ ਪੂਰੀ ਤਾਕਤ ਅਤੇ ਮੈਜੋਰਟੀ ਨਾਲ ਦੇਸ਼ ਉੱਤੇ ਰਾਜ ਕਰ ਰਹੀ ਭਾਜਪਾ ਦਾ ਦੇਸ਼ ਵਿੱਚ ਕੋਈ ਬਰਾਬਰ ਦਾ ਵਿਰੋਧੀ ਨਹੀਂ ਸੀ, ਕੋਈ ਆਪੋਜੀਸ਼ਨ ਨਹੀਂ ਸੀ। ਕਾਂਗਰਸ ਬਹੁਤ ਕਮਜ਼ੋਰ ਸੀ, ਮੀਡੀਆ ਵਿਕ ਚੁੱਕਿਆ ਸੀ, ਚੋਣ ਕਮਿਸ਼ਨ ਉਹਨਾਂ ਦੇ ਨਾਲ ਸੀ, ਈਡੀ ਉਹਨਾਂ ਦੇ ਨਾਲ ਸੀ, ਇੱਥੋਂ ਤੱਕ ਕਿ ਨਿਆਂਪਾਲਿਕਾ ਦਾ ਇੱਕ ਵੱਡਾ ਹਿੱਸਾ ਵੀ ਭਾਜਪਾ ਸਰਕਾਰ ਦੇ ਲਈ ਕੰਮ ਕਰਦਾ ਹੋਇਆ ਨਜ਼ਰ ਆ ਰਿਹਾ ਸੀ। ਲੱਗਦਾ ਹੀ ਨਹੀਂ ਸੀ ਕਿ ਅਜਿਹੇ ਹਾਲਾਤ ਵਿੱਚ ਕੋਈ ਭਾਜਪਾ ਜਾਂ ਐਨਡੀਏ ਨੂੰ ਤੀਜੀ ਵਾਰ ਬਹੁਮਤ ਤੋਂ ਵੀ ਵੱਡੇ ਬਹੁਮਤ ਨਾਲ ਸੱਤਾ ਵਿੱਚ ਆਉਣ ਤੋਂ ਰੋਕ ਸਕਦਾ।
ਪਰ ਰੋਕ ਲਿਆ। ਖੇਤਰੀ ਪਾਰਟੀਆਂ ਨੇ ਭਾਜਪਾ ਦੇ ਵਿਜੇ ਰਥ ਨੂੰ ਰੋਕ ਲਿਆ। ਭਾਜਪਾ ਨੂੰ ਦੋ ਸੌ ਬਹੱਤਰ ਦਾ ਅੰਕੜਾ ਟੱਚ ਕਰਨ ਤੋਂ ਰੋਕਣ ਦਾ ਸਾਰਾ ਕ੍ਰੈਡਿਟ ਬੰਗਾਲ, ਤਾਮਿਲਨਾਡੂ, ਉੱਤਰ ਪ੍ਰਦੇਸ਼ ਅਤੇ ਬਿਹਾਰ ਦੀਆਂ ਖੇਤਰੀ ਪਾਰਟੀਆਂ ਨੂੰ ਜਾਂਦਾ। ਹੁਣ ਭਾਵੇਂ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਬਣੇ ਜਾਂ ਕਾਂਗਰਸ ਦੀ, ਪਰ ਉਹ ਸਰਕਾਰ ਖੇਤਰੀ ਪਾਰਟੀਆਂ ਦੀ ਮਰਜ਼ੀ ਦੀ ਮੁਹਤਾਜ ਵੀ ਹੋਏਗੀ, ਹੈ ਤੇ ਰਹੇਗੀ। ਸੋ ਖੇਤਰਾਂ ਦਾ ਇਹਨਾਂ ਚੋਣਾਂ ਦੇ ਰਾਹੀਂ ਦੇਸ਼ ਦੀਆਂ ਰਾਸ਼ਟਰੀ ਪਾਰਟੀਆਂ ਦੇ ਲਈ ਸੁਨੇਹਾ ਬਿਲਕੁਲ ਸਾਫ਼ ਤੇ ਸਪਸ਼ਟ ਹੈ, ਉਹ ਇਹ ਕਿ ਇਹ ਦੇਸ਼ ਯੂਨੀਅਨ ਆਫ ਸਟੇਟਸ ਹੈ। ਇਸ ਦੇਸ਼ ਦੀ ਅਸਲੀ ਤਾਕਤ ਉਸ ਦੇ ਰਾਜ ਨੇ ਤੇ ਕੋਈ ਪਾਰਟੀ ਧਰਮ, ਬੋਲੀ, ਅਰਥ ਵਿਵਸਥਾ ਜਾਂ ਰਾਸ਼ਟਰਵਾਦ ਦੇ ਨਾਮ ਤੇ ਰਾਜਾਂ ਨੂੰ ਦਬਾ ਨਹੀਂ ਸਕਦੀ, ਦੇਸ਼ ਦਾ ਫੈਡਰਲ ਢਾਂਚਾ ਤਬਾਹ ਨਹੀਂ ਕਰ ਸਕਦੀ। ਸ਼ਰਤੀਆ ਤੌਰ ਤੇ ਇਹ ਚੋਣਾਂ ਭਾਜਪਾ ਦੀ ਰਾਜਾਂ ਵਿਰੋਧੀ ਇੱਕ ਦੇਸ਼ ਇੱਕ ਆ ਇੱਕ ਉਹ ਐਜੀ ਸੋਚ ਦੇ ਖਿਲਾਫ ਲੋਕਾਂ ਦਾ ਫਤਵਾ ਹੈ, ਲਾਊਡ ਐਂਡ ਕਲੀਅਰ। ਚੌਵੀ ਦੀਆਂ ਚੋਣਾਂ ਦਾ ਦੂਜਾ ਸੁਨੇਹਾ ਖੇਤਰੀ ਪਾਰਟੀਆਂ ਦੇ ਨਾਂ। ਜੇ ਖੇਤਰ ਦੀ ਖਾਂਦੇ ਹੋ ਤਾਂ ਖੇਤਰ ਵਾਸਤੇ ਖੜੋ ਵੀ, ਲੜੋ ਵੀ। ਕੇਂਦਰ ਦੀਆਂ ਵਜ਼ੀਰੀਆਂ ਲੈਣ ਲਈ ਕੇਂਦਰ ਦੀ ਪੂਛ ਮਾਰਨਾ ਤੇ ਖੇਤਰਾਂ ਵਿੱਚ ਆ ਕੇ ਖੇਤਰ ਲਈ ਨਾਅਰੇ ਮਾਰਨੇ, ਮਿੱਤਰੋ, ਲੋਕ ਹੁਣ ਤੁਹਾਡੀਆਂ ਇਹਨਾਂ ਚਲਾਕੀਆਂ ਨੂੰ ਸਮਝਦੇ। ਅਕਾਲੀ ਦਲ ਵਾਲੇ ਮਿੱਤਰੋ, ਇੱਕ ਪਾਸੇ ਭਾਜਪਾ ਤੋਂ ਆਸ ਰੱਖਣੀ, ਦੂਜੇ ਪਾਸੇ ਪੰਜਾਬ ਦੀ ਗੱਲ ਕਰਨੀ, ਇਹ ਦੋ ਚੀਜ਼ਾਂ ਇਕੱਠੀਆਂ ਨਹੀਂ ਚੱਲਣੀਆਂ। ਤੇ ਆਪ ਵਾਲਿਓ, ਤੁਸੀਂ ਜੇ ਤੁਸੀਂ ਦੋ ਸਾਲਾਂ ਵਿੱਚ ਅਰਸ਼ ਤੋਂ ਫਰਸ਼ ਵੱਲ ਵਾਪਸ ਚਾਲੇ ਪਾ ਲਏ ਨੇ ਨਾ, ਤਾਂ ਕਾਰਨ ਸਿਰਫ ਇੰਨਾ ਕਿ ਦੋ ਸਾਲਾਂ ਵਿੱਚ ਤੁਸੀਂ ਕਦੇ ਪੰਜਾਬ ਦਾ ਨਹੀਂ ਸੋਚਿਆ। ਜਦੋਂ ਵੀ ਸੋਚਿਆ, ਦਿੱਲੀ ਦਾ ਸੋਚਿਆ। ਪੰਜਾਬ ਦਾ ਕੋਈ ਮਸਲਾ ਦੋ ਸਾਲਾਂ ਵਿੱਚ ਤੁਸੀਂ ਹੱਲ ਨਹੀਂ ਕੀਤਾ। ਜਿਤਾਇਆ ਤੁਹਾਨੂੰ ਪੰਜਾਬ ਨੇ, ਪਰ ਤੁਸੀਂ ਪੰਜਾਬ ਦੇ ਸਾਰੇ ਸਾਧਨ, ਸਾਰਾ ਮਾਣ ਤੇ ਸਾਰੇ ਫੈਸਲੇ ਚੁੱਕ ਕੇ ਦਿੱਲੀ ਨੂੰ ਫੜਾ ਦਿੱਤੇ। ਦਿੱਲੀ ਤੋਂ ਪੁੱਛੇ ਬਿਨਾਂ ਤੁਸੀਂ ਇੱਕ ਬਿਆਨ ਨਹੀਂ ਦੇ ਸਕਦੇ। ਦੱਸੋ ਫਿਰ ਪੰਜਾਬ ਕਿਵੇਂ ਭਰੋਸਾ ਕਰੇ ਤੁਹਾਡੇ ਤੇ ਕਿ ਲੋੜ ਪੈਣ ਤੇ ਤੁਸੀਂ ਪੰਜਾਬ ਲਈ ਬੋਲੋਗੇ? ਸੋਚੋ, ਕਿੰਨੇ ਨੇ ਤੁਹਾਡੇ ਵਿੱਚੋਂ ਜਿਹੜੇ ਜੇ ਪੰਚੀ ਦੀਆਂ ਚੋਣਾਂ ਵਿੱਚ ਵੀ ਖੜ ਜਾਂਦੇ ਤਾਂ ਸ਼ਾਇਦ ਜਿੱਤ ਨਾ ਸਕਦੇ, ਪਰ ਅਕਾਲੀਆਂ ਕਾਂਗਰਸੀਆਂ ਦੇ ਭੰਨੇ ਪੰਜਾਬ ਨੇ ਤੁਹਾਨੂੰ ਯਾਰ ਪੰਜਾਬ ਦੇ ਰਾਜੇ ਬਣਾ ਦਿੱਤਾ। ਤੇ ਤੁਸੀਂ ਬਦਲੇ ਵਿੱਚ ਪੰਜਾਬ ਨੂੰ ਕੀ ਬਣਾਇਆ? ਦਿੱਲੀ ਦਾ ਪਾਲਤੂ। ਪੰਜ ਸੌ ਸਾਲਾਂ ਦੇ ਇਤਿਹਾਸ ਵਿੱਚ ਕਦੇ ਪੰਜਾਬ ਦਿੱਲੀ ਦੇ ਇੰਜ ਹੇਠਾਂ ਨਹੀਂ ਲੱਗਿਆ ਜਿਵੇਂ ਤੁਹਾਡੇ ਹੁੰਦੇ ਲੱਗਿਆ ਹੋਇਆ। ਦੱਸੋ, ਦਿੱਲੀ ਤੋਂ ਬਾਹਰ ਜਾ ਕੇ ਪੰਜਾਬ ਦੇ ਭਲੇ ਲਈ ਇੱਕ ਦੋ ਲਾਈਨਾਂ ਦਾ ਬਿਆਨ ਦੇਣ ਦੀ ਵੀ ਔਕਾਤ ਛੱਡੀ ਗਈ ਹੈ ਤੁਹਾਡੀ? ਸਗੋਂ ਤੁਹਾਡੇ ਹਲਕੇ ਤੋਂ, ਤੁਹਾਡੇ ਪੰਜਾਬ ਤੋਂ ਪੰਜਾਬ ਦੇ ਭਲੇ ਲਈ ਬੋਲਣ ਵਾਲੇ ਕਿੰਨੇ ਪੱਤਰਕਾਰਾਂ ਅਤੇ ਸਮਾਜਿਕ ਕਾਰਕੁਨਾਂ ਨੂੰ ਦਿੱਲੀ ਨੇ ਦਬਾਇਆ। ਦਿੱਲੀ ਬੈਠ ਕੇ ਦਿੱਲੀ ਨੇ ਉਹਨਾਂ ਤੇ ਪਰਚੇ ਪਵਾਏ, ਉਹਨਾਂ ਦੇ ਚੈਨਲ ਬੰਦ ਕਰਵਾਏ।
ਪਰ ਤੁਹਾਡੀ ਇੰਨੀ ਜ਼ਮੀਰ ਨਹੀਂ ਜਾਗੀ ਕਿ ਤੁਸੀਂ ਪਾਰਟੀ ਦੇ ਅੰਦਰ ਹੀ ਇਸ ਦਾ ਵਿਰੋਧ ਕਰ ਦਿੰਦੇ। ਤੁਸੀਂ ਲੋਕਾਂ ਦੇ ਨੁਮਾਇੰਦੇ ਹੋ। ਜੇ ਆਮ ਲੋਕਾਂ ਨੂੰ ਪ੍ਰਸ਼ਾਸਨ ਤੋਂ ਕੋਈ ਦੁੱਖ ਹੈ, ਪੁਲਿਸ ਤੋਂ ਕੋਈ ਤਕਲੀਫ ਹੈ, ਤਾਂ ਉਹ ਕਿਸ ਕੋਲ ਜਾ ਕੇ ਰੋਣ? ਤੁਹਾਨੂੰ ਵੋਟ ਪਾਈ ਹੈ, ਤੁਹਾਡੇ ਕੋਲ ਆ ਕੇ ਰੋਣਗੇ ਨਾ। ਤੇ ਅੱਗੋਂ ਤੁਸੀਂ ਰੋ ਕੇ ਵਿਖਾ ਦਿੰਦੇ ਹੋ ਕਿ ਸਾਡੀ ਤਾਂ ਜੀ ਕੋਈ ਸੁਣਦਾ ਨਹੀਂ। ਜੇ ਤੁਹਾਡੀ ਕੋਈ ਨਹੀਂ ਸੁਣਦਾ ਤਾਂ ਫਿਰ ਕਾਹਦੇ ਲਈ ਸਰਕਾਰ 'ਚ ਤੁਰੇ ਫਿਰਦੇ ਹੋ ਜਲੀਲ ਹੁੰਦੇ? ਕਿਹੜੇ ਮੂੰਹ ਲੈ ਕੇ ਜਾਓਗੇ ਸਤਾਈ ਦੇ ਵਿੱਚ ਲੋਕਾਂ ਅੱਗੇ? ਚੌਵੀ ਦੀਆਂ ਚੋਣਾਂ ਦਾ ਤੁਹਾਡੇ ਲਈ ਬਿਲਕੁਲ ਸਪਸ਼ਟ ਸੁਨੇਹਾ ਹੈ, ਹਾਲੇ ਵੀ ਵੇਲਾ, ਸੰਭਲ ਜਾਓ, ਵਰਨਾ ਇਹ ਜਿਹੜੇ ਸਵਾਲ ਤੇ ਡਲੇ ਤੁਹਾਡੇ ਮੁੱਖ ਮੰਤਰੀ ਨੇ ਪੰਜਾਬ ਦੇ ਲੋਕਾਂ ਨੂੰ ਫੜਾਏ ਨੇ ਨਾ, ਉਹਨਾਂ ਸਵਾਲਾਂ ਤੇ ਡਲਿਆਂ ਨੂੰ ਸਿਰਫ ਨੇਤਾ ਦਿਖਦੇ ਨੇ, ਇਹ ਨਹੀਂ ਦਿਖਦਾ ਕਿ ਉਹ ਨੇਤਾ ਕਿਹੜੀ ਪਾਰਟੀ ਦੇ ਨੇ। ਚੌਵੀ ਦੀਆਂ ਚੋਣਾਂ ਦਾ ਤੀਜਾ ਸੁਨੇਹਾ ਫਿਰ ਦੇਸ਼ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਦੇ ਨਾਲ। ਤੁਸੀਂ ਲੋਕਾਂ ਨੂੰ ਧਰਮ ਦੇ ਨਾਮ ਤੇ ਲੜਾ ਸਕਦੇ ਹੋ, ਮਰਵਾ ਸਕਦੇ ਹੋ, ਪਰ ਜ਼ਿੰਦਗੀ ਨਹੀਂ ਦੇ ਸਕਦੇ। ਤੇ ਲੋਕਾਂ ਨੂੰ ਆਪਣੇ ਪਰਿਵਾਰਾਂ ਲਈ, ਆਪਣੇ ਲਈ, ਆਪਣੇ ਬੱਚਿਆਂ ਲਈ ਇੱਕ ਵਧੀਆ ਜ਼ਿੰਦਗੀ ਚਾਹੀਦੀ ਹੈ, ਮੌਤ ਨਹੀਂ। ਉਹਨਾਂ ਨੂੰ ਆਪਣੇ ਬੱਚਿਆਂ ਦਾ ਬਿਹਤਰ ਭਵਿੱਖ ਚਾਹੀਦਾ ਹੈ, ਇੱਕ ਫੇਕ ਜਿਹਾ ਭੂਤਕਾਲ ਨਹੀਂ। ਭਾਜਪਾ ਨੂੰ ਦੇਸ਼ ਦੇ ਲੋਕਾਂ ਨੇ ਉਸੇ ਅਯੁੱਧਿਆ ਵਿੱਚ ਹਰਾਇਆ ਜਿੱਥੇ ਕਿ ਰਾਮ ਮੰਦਿਰ ਬਣਾ ਕੇ ਭਾਜਪਾ ਸੋਚਦੀ ਸੀ ਕਿ ਉਹ ਚੌਵੀ ਦੀਆਂ ਚੋਣਾਂ ਦੇ ਵਿੱਚ ਹੂੰਝਾ ਫੇਰ ਦੇਗੀ। ਸਗੋਂ ਜਿੱਥੇ ਜਿੱਥੇ ਉਸਨੇ ਰਾਮ ਮੰਦਿਰ ਵਾਲਾ ਨੈਰੇਟਿਵ ਸਿਰਜਿਆ, ਉਸੇ ਖੇਤਰ ਵਿੱਚ ਉਸ ਨੂੰ ਘੱਟ ਸੀਟਾਂ ਮਿਲੀਆਂ। ਤੁਸੀਂ ਅੰਕੜੇ ਦੇਖ ਸਕਦੇ ਹੋ। ਅੱਜ ਵੀ ਦੇਸ਼ ਦੀ ਅੱਸੀ ਪ੍ਰਤੀਸ਼ਤ ਵੋਟ ਸੰਖਿਆ ਹਿੰਦੂ ਹੈ, ਪਰ ਹਿੰਦੂਆਂ ਦੀ ਪ੍ਰਤੀਨਿਧ, ਖੁਦ ਨੂੰ ਪ੍ਰਤੀਨਿਧ ਸਮਝਣ ਵਾਲੀ ਪਾਰਟੀ ਭਾਜਪਾ ਕੋਲ ਇਸ ਦੇਸ਼ ਵਿੱਚ ਬਹੁਮਤ ਨਹੀਂ ਹੈ। ਸੋ ਸਮਝ ਲਓ, ਨਹੀਂ ਚੱਲਣੀ ਤੁਹਾਡੀ ਇਹ ਧਰਮਾਂ ਦੇ ਨਾਮ ਤੇ ਵੋਟ ਮੰਗੋ ਤੇ ਫਿਰ ਚੱਕ ਕੇ ਦੇਸ਼ ਫੜਾ ਦਿਓ ਅਡਾਨੀਆਂ ਅੰਬਾਨੀਆਂ ਨੂੰ ਵਾਲੀ ਪਾਲਿਸੀ। ਪੰਜਾਬ ਵਾਲਿਓ, ਤੁਸੀਂ ਵੀ ਸੰਭਲ ਜਾਓ, ਹੁਣ ਬਹੁਤੀ ਦੇਰ ਨਹੀਂ ਚੱਲਣੀ ਇਹ ਧਰਮ ਆਧਾਰਿਤ ਰਾਜਨੀਤੀ। ਨੋ। ਚੌਵੀ ਦੀਆਂ ਚੋਣਾਂ ਦੇ ਅੰਕੜੇ ਦੱਸਦੇ ਨੇ ਕਿ ਸਾਰੇ ਦੇਸ਼ ਵਿੱਚ ਸਿਰਫ ਤੀਹ ਪ੍ਰਤੀਸ਼ਤ ਦਲ ਬਦਲੂ ਜਿੱਤੇ, ਸੱਤਰ ਪ੍ਰਤੀਸ਼ਤ ਨੂੰ ਕਰਾਰੀ ਹਾਰ ਮਿਲੀ। ਪੰਜਾਬ ਵਿੱਚ ਪਟਿਆਲੇ ਤੋਂ ਮਹਾਰਾਜਾ ਜੀ ਦਾ ਖਾਨਦਾਨ ਹਾਰ ਗਿਆ, ਲੁਧਿਆਣੇ ਤੋਂ ਰਵਨੀਤ ਬਿੱਟੂ ਜੀ ਹਾਰ ਗਏ, ਜਾਖੜ ਸਾਹਿਬ ਤਾਂ ਬਿਨਾਂ ਲੜੇ ਹੀ ਹਾਰ ਗਏ। ਪਰ ਸਭ ਤੋਂ ਜ਼ਿਆਦਾ ਮਾੜੀ ਹੋਈ ਜਲੰਧਰ ਵਿੱਚ ਆਪ ਵਾਲਿਆਂ ਨਾਲ, ਜਿੱਥੇ ਪਹਿਲਾਂ ਇੱਕ ਦਲ ਬਦਲੂ ਨੇ ਉਹਨਾਂ ਨੂੰ ਲੱਤ ਮਾਰੀ, ਫਿਰ ਦੂਜੇ ਨੇ, ਤੇ ਫਿਰ ਚਰਨਜੀਤ ਚੰਨੀ ਹੋਰਾਂ ਨੇ ਆ ਕੇ ਦੋਨਾਂ ਦੇ ਲੱਤ ਮਾਰੀ ਟਿਕਾ ਕੇ। ਸੋ ਚੌਵੀ ਦੀਆਂ ਚੋਣਾਂ ਦਾ ਪੰਜਾਬ ਸਮੇਤ ਦੇਸ਼ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਦੇ ਨਾਮ ਇਹ ਸਪਸ਼ਟ ਸੁਨੇਹਾ ਹੈ, ਖਾਸ ਕਰਕੇ ਭਾਜਪਾ ਤੇ ਆਮ ਆਦਮੀ ਪਾਰਟੀ ਦੇ ਨਾਮ, ਕਿ ਦਲ ਬਦਲੂ ਸਿਰਫ ਦਲ ਨਹੀਂ ਬਦਲਦਾ, ਉਹ ਦਲ ਬਦਲਣ ਤੋਂ ਪਹਿਲਾਂ ਆਪਣੀ ਜ਼ਮੀਰ ਬਦਲਦਾ ਹੈ।
ਆਪਣੀ ਸੋਚ ਅਤੇ ਮਾਨਸਿਕਤਾ ਬਦਲਦਾ ਹੈ। ਜੋ ਨਿੱਕੇ ਜਿਹੇ ਲਾਲਚ ਵਿੱਚ ਆਪਣੀ ਪਾਰਟੀ ਦਾ ਸਕਾ ਨਹੀਂ ਹੁੰਦਾ, ਸੋਚੋ ਯਾਰ ਉਹ ਤੁਹਾਡਾ ਕਿਵੇਂ ਸਕਾ ਹੋਏਗਾ? ਸਵਾਲ ਕਰਨ ਲੱਗੇ ਸਨ ਆਰਐਸਐਸ ਵਾਲੇ ਲੋਕ ਖੁਦ ਨੂੰ ਕਿ ਯਾਰ ਜਿਹੜੀ ਕਾਂਗਰਸ ਖਿਲਾਫ ਅਸੀਂ ਸੱਤਰ ਸਾਲ ਲੜਦੇ ਰਹੇ, ਬਹੁਤਾਤ ਤਾਂ ਅੱਜ ਭਾਜਪਾ ਵਿੱਚ ਉਸੇ ਕਾਂਗਰਸ ਤੋਂ ਆਏ ਦਲ ਬਦਲੂਆਂ ਦੀ ਹੈ। ਇੱਧਰ ਸਵਾਲ ਕਰਨ ਲੱਗਿਆ ਸੀ ਪੰਜਾਬ ਵਿੱਚ ਆਪ ਦਾ ਹੇਠਲਾ ਕਾਡਰ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਖਿਲਾਫ ਅਸੀਂ ਜਾਨ ਤਲੀ ਤੇ ਰੱਖ ਕੇ ਗਲੀਆਂ ਵਿੱਚ ਨਿਤਰੇ, ਚਲਦੀ ਤਾਂ ਆਪ ਵਿੱਚ ਅੱਜ ਉਹਨਾਂ ਦੀ ਹੈ। ਹਰ ਇੱਕ ਚੋਣ ਰੈਲੀ ਵਿੱਚ ਕੁਰਸੀਆਂ ਵਿਛਾਈਆਂ ਅਸੀਂ, ਝਾੜੀਆਂ ਅਸੀਂ, ਤੇ ਆ ਕੇ ਉਹਨਾਂ ਤੇ ਬੈਠ ਗਏ ਫਿਰ ਉਹੀ ਕਾਂਗਰਸੀ ਤੇ ਅਕਾਲੀ। ਆ ਆਪ ਦੀਆਂ ਜਿਹੜੀਆਂ ਤੇਰਾਂ ਸੀਟਾਂ ਦੇ ਅੱਗੋਂ ਏਕਾ ਹਟ ਗਿਆ ਨਾ, ਉਹ ਐਸੇ ਹੇਠਲੇ ਕੇਡਰ ਨੇ ਹਟਾਇਆ ਜਿਹੜਾ ਅੱਕ ਗਿਆ ਸੀ ਆਪਣੇ ਸਿਰ ਉੱਤੇ ਬੈਠੇ ਦਲ ਬਦਲੂਆਂ ਨੂੰ ਵੇਖ ਵੇਖ ਕੇ। ਚੌਵੀ ਦੀਆਂ ਚੋਣਾਂ ਦਾ ਪੰਜਵਾਂ ਸੁਨੇਹਾ ਦੇਸ਼ ਦੇ ਗੋਦੀ ਮੀਡੀਆ ਦੇ ਨਾਲ, ਜਿਹੜਾ ਪੈਸਿਆਂ ਦੇ ਲਾਲਚ ਵਿੱਚ ਆਪਣੀ ਪੂਛ ਹਿਲਾਉਂਦਾ ਸਰਕਾਰਾਂ ਦਾ ਪਾਲਤੂ ਕੁੱਤਾ ਬਣਿਆ ਹੋਇਆ। ਪੱਤਰਕਾਰੋ, ਮੀਡੀਏ ਵਾਲਿਓ, ਤੁਸੀਂ ਲੋਕਤੰਤਰ ਦਾ ਥੰਮ੍ਹ ਹੋ। ਤੁਹਾਡਾ ਕੰਮ ਹੈ ਸਿਸਟਮ ਦੇ ਸੱਚ ਨੂੰ ਬਾਹਰ ਲੈ ਕੇ ਆਉਣਾ। ਪਰ ਸ਼ਰਮ ਕਰੋ ਕਿ ਪਿਛਲੇ ਦਸ ਸਾਲਾਂ ਤੋਂ ਤੁਸੀਂ ਸਿਸਟਮ ਦੇ ਸੱਚ ਨੂੰ ਛੁਪਾ ਰਹੇ ਹੋ ਤੇ ਲੋਕ ਉਸ ਸੱਚ ਨੂੰ ਬਾਹਰ ਲੈ ਕੇ ਆ ਰਹੇ ਨੇ। ਤੁਸੀਂ ਰੱਜ ਕੇ ਇੱਕ ਤੋਂ ਵੱਡੇ ਇੱਕ ਝੂਠੇ ਨੈਰੇਟਿਵ ਸਿਰਜੇ, ਝੂਠੇ ਐਗਜ਼ਿਟ ਪੋਲ ਚਲਾ ਕੇ ਦੇਸ਼ ਦੇ ਲੋਕਾਂ ਦਾ ਪੰਦਰਾਂ ਲੱਖ ਕਰੋੜ ਰੁਪਇਆ ਸ਼ੇਅਰ ਮਾਰਕੀਟ ਵਿੱਚ ਡੁਬਾ ਦਿੱਤਾ। ਪਰ ਝੂਠ ਤਾਂ ਫਿਰ ਨਹੀਂ ਡੁੱਬਿਆ, ਝੂਠ ਤਾਂ ਫਿਰ ਸੱਚ ਨਹੀਂ ਬਣਿਆ, ਸਗੋਂ ਤੁਸੀਂ ਸਾਰੇ ਝੂਠੇ ਸਾਬਤ ਹੋ ਗਏ। ਰਵੀਸ਼ ਕੁਮਾਰ ਤੇ ਧਰੁਵ ਰਾਠੀ ਵਰਗੇ ਚੰਦ ਕੁ ਪੱਤਰਕਾਰਾਂ ਨੇ ਸਿਰਫ ਆਪੋ ਆਪਣੇ ਆਨਲਾਈਨ ਚੈਨਲਾਂ ਰਾਹੀਂ ਤੁਹਾਡੇ ਸਿਰਜੇ ਸਾਰੇ ਝੂਠੇ ਨੈਰੇਟਿਵਾਂ ਦੀਆਂ ਧੱਜੀਆਂ ਉਡਾ ਦਿੱਤੀਆਂ ਤੇ ਦੇਸ਼ ਦੇ ਨਾਇਕ ਸਮਝੇ ਜਾ ਰਹੇ ਨੇ। ਤੁਸੀਂ ਕੀ ਸਮਝੇ ਜਾ ਰਹੇ ਹੋ? ਪੰਜਾਬ ਦੇ ਪੱਤਰਕਾਰੋ, ਯਾਦ ਕਰੋ, ਸਿਰਫ ਦੋ ਸਾਲ ਪਹਿਲਾਂ ਕਿਸਾਨ ਅੰਦੋਲਨ ਵੇਲੇ ਤੁਹਾਡੀ ਕਿੰਨੀ ਚੜ੍ਹਤ ਸੀ, ਕਿਉਂਕਿ ਤੁਹਾਡੀ ਭੂਮਿਕਾ ਸ਼ਾਨਦਾਰ ਸੀ। ਲੋਕਾਂ ਨੇ ਤੁਹਾਨੂੰ ਪੰਜਾਬ ਦੇ ਯੋਧੇ ਕਿਹਾ, ਆਪਣੇ ਟੈਂਟਾਂ ਵਿੱਚ ਸੱਦ ਸੱਦ ਕੇ ਸਤਿਕਾਰ ਦਿੱਤਾ। ਕਿਸੇ ਕੋਲ ਇੱਕ ਮਾਈਕ ਸੀ ਤੇ ਕੈਮਰੇ ਦੀ ਥਾਂ ਤੇ ਇੱਕ ਮੋਬਾਈਲ, ਸੌ ਪੰਜਾਹ ਦੀ ਸਿਰਫ ਰੀਚ, ਉਸ ਨੂੰ ਵੀ ਪੰਜਾਬ ਦੇ ਲੋਕਾਂ ਨੇ ਪੂਰੀ ਇੱਜ਼ਤ ਦਿੱਤੀ। ਪਰ ਤੁਸੀਂ ਕੀ ਕੀਤਾ? ਜਿਵੇਂ ਹੀ ਸਰਕਾਰ ਨੇ ਐਡਾਂ ਸੁੱਟਣੀਆਂ ਸ਼ੁਰੂ ਕੀਤੀਆਂ, ਤੁਹਾਡੇ ਵਿੱਚੋਂ ਅੱਧੇ ਵਿਕ ਗਏ ਤੇ ਪੰਜਾਬ ਦੇ ਸਾਰੇ ਦੁੱਖ ਤਕਲੀਫਾਂ ਮਸਲੇ ਪਾਸੇ ਸੁੱਟ ਕੇ ਲੱਗ ਗਏ ਸਰਕਾਰ ਦੇ ਗੁਣਗਾਨ ਕਰਨ। ਪਰ ਤੁਹਾਡੇ ਗੁਣਗਾਨ ਤਾਂ ਭੋਰਾ ਕੰਮ ਨਹੀਂ ਆਏ ਸਰਕਾਰ ਦੇ, ਸਗੋਂ ਤੁਸੀਂ ਆਪਣੇ ਹੀ ਕੰਮ ਦੇ ਨਹੀਂ ਰਹੇ ਯਾਰ। ਅੱਜ ਬੁਰਕੀ ਪਾਣਾ ਬੰਦ ਕਰ ਦੇਵੇ ਨਾ ਸਰਕਾਰ, ਤੇ ਜੇ ਉਹ ਸਿਆਣੀ ਹੋਏਗੀ ਤਾਂ ਉਸ ਨੂੰ ਕਰਨਾ ਵੀ ਇਹੀ ਚਾਹੀਦਾ ਹੈ। ਕੀ ਸੁਣਦੇ ਨੇ ਲੋਕ ਤੁਹਾਡੀ?
ਜੇ ਸਰਕਾਰ ਕੋਈ ਸਿਆਣਾ ਬੰਦਾ ਹੋਵੇ, ਅੱਜ ਤੁਹਾਨੂੰ ਬੁਰਕੀ ਪਾਣੀ ਬੰਦ ਕਰ ਦੇਵੇ ਤੇ ਤੁਸੀਂ ਭੁੱਖੇ ਮਰੋਗੇ, ਕਿਉਂਕਿ ਪੰਜਾਬ ਦੇ ਲੋਕਾਂ ਨੇ ਹੁਣ ਤੁਹਾਨੂੰ ਥੜੇ ਨਹੀਂ ਚੜਨ ਦੇਣਾ। ਭੁੱਲ ਜਾਓ ਕਿ ਸਤਾਈ ਦੇ ਵਿੱਚ ਜਾ ਕੇ ਤੁਸੀਂ ਉਹਨਾਂ ਦੀਆਂ ਇੰਟਰਵਿਊਆਂ ਕਰੋਗੇ। ਅੱਵਲ ਤਾਂ ਲਿਸਟਾਂ ਬਣਾ ਚੁੱਕੀ ਹੋਊਗੀ ਪਿੰਡਾਂ ਵਾਲੀ ਮੰਡੀਰ ਤੁਹਾਡੀ। ਜੇ ਅੰਕੜਿਆਂ ਤੇ ਨਜ਼ਰ ਮਾਰੋ ਤਾਂ ਆਪ ਪੰਜਾਬ ਦੇ ਵਿੱਚ ਲਗਭਗ ਇਕਾਹਠ ਵਿਧਾਨ ਸਭਾ ਹਲਕਿਆਂ 'ਚ ਹਾਰੀ ਹੈ ਤੇ ਜਿੱਥੋਂ ਜਿੱਤੀ ਵੀ ਹੈ ਮਾਰਜਨ ਬਹੁਤ ਵੱਡਾ ਨਹੀਂ ਹੈ। ਮਤਲਬ ਸਾਫ਼ ਹੈ ਕਿ ਮੁਫਤ ਵਿੱਚ ਦਿੱਤੇ ਹੋਏ ਤਿੰਨ ਸੌ ਯੂਨਿਟ ਤੇ ਬੱਸ ਪਾਸ ਕੰਮ ਨਹੀਂ ਆਏ, ਸਗੋਂ ਪੰਜਾਬ ਦੇ ਵਿਕਾਸ ਦਾ ਪੀ ਆਰ ਟੀ ਸੀ ਦਾ ਬੇੜਾ ਗਰਕ ਹੋ ਗਿਆ। ਸੋ ਚੌਵੀ ਦੀਆਂ ਚੋਣਾਂ ਦਾ ਚੋਣ ਫਤਵਾ ਖਾਸ ਕਰਕੇ ਪੰਜਾਬ ਸਮੇਤ ਦੇਸ਼ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਦੇ ਨਾਂ ਹੈ ਜੋ ਮੁਫਤ ਦੀਆਂ ਮੁਫਤ ਦੀ ਰਾਜਨੀਤੀ ਕਰਦੀਆਂ ਨੇ। ਮੁਫਤ ਦੀ ਰਾਜਨੀਤੀ ਕੋਈ ਰਾਜਨੀਤੀ ਨਹੀਂ ਹੈ, ਇਹ ਵੋਟ ਖਰੀਦਣ ਵਰਗੀ ਹੀ ਇੱਕ ਬਕਵਾਸ ਗੱਲ ਹੈ। ਇੱਕ ਦੇ ਪੈਸੇ ਨਾਲ ਦੂਜੇ ਦੀ ਵੋਟ ਖਰੀਦਣ ਦਾ ਇਹ ਮਹਾ ਭ੍ਰਿਸ਼ਟਾਚਾਰ ਹੈ। ਤੁਸੀਂ ਆਪਣੀਆਂ ਜੇਬਾਂ ਵਿੱਚੋਂ ਕੱਢ ਕੇ ਪੈਸੇ ਨਹੀਂ ਦਿੰਦੇ ਗਰੀਬਾਂ ਨੂੰ। ਇਹ ਪੰਜਾਬ ਦਾ ਪੈਸਾ ਹੁੰਦਾ ਹੈ, ਇਹ ਟੈਕਸ ਪੇਅਰਾਂ ਦਾ ਪੈਸਾ ਹੁੰਦਾ ਹੈ। ਇਹ ਇਸ ਲਈ ਹੁੰਦਾ ਹੈ ਕਿ ਦੇਸ਼ ਦਾ, ਸੂਬੇ ਦਾ ਵਿਕਾਸ ਹੋ ਸਕੇ, ਪਰ ਤੁਸੀਂ ਦੇ ਕੇ ਚੰਦ ਕੁ ਲੋਕਾਂ ਨੂੰ ਮੁਫਤ ਦੀਆਂ ਸਹੂਲਤਾਂ ਪੂਰੇ ਸੂਬੇ ਦਾ ਵਿਕਾਸ ਰੋਕ ਦਿੰਦੇ ਹੋ। ਮੇਰਾ ਸਵਾਲ ਹੈ ਆਪ ਸਰਕਾਰ ਨੂੰ, ਪਿਛਲੇ ਦੋ ਸਾਲਾਂ ਵਿੱਚ ਕੀ ਵਿਕਾਸ ਹੋਇਆ ਪੰਜਾਬ ਦਾ, ਪੰਜਾਬ ਦੀ ਆਰਥਿਕਤਾ ਦਾ, ਸਿੱਖਿਆ ਦਾ, ਪੰਜਾਬ ਦੀ ਬੋਲੀ, ਪੰਜਾਬੀ ਸਾਹਿਤ ਅਤੇ ਕਲਾਵਾਂ ਦਾ? ਹੋਵੇਗਾ ਵੀ ਕਿਵੇਂ? ਫਰੀ ਦਾ ਆਹ, ਫਰੀ ਦਾ ਉਹ, ਇਹੋ ਜਿਹੀਆਂ ਚੀਜ਼ਾਂ ਦੇ ਕੇ ਬਾਕੀ ਇਸ ਬਾਰੇ ਇਸ਼ਤਿਹਾਰਾਂ ਵਿੱਚ ਉਡਾ ਕੇ ਖਜ਼ਾਨੇ ਵਿੱਚ ਪੈਸੇ ਬਚਦੇ ਕਿੱਥੇ ਆ ਜਿਸ ਨਾਲ ਤੁਸੀਂ ਸੂਬੇ ਦਾ ਵਿਕਾਸ ਕਰ ਸਕੋ? ਜਿਨ੍ਹਾਂ ਦੀਆਂ ਜੇਬਾਂ ਵਿੱਚੋਂ ਜਾਂਦੀਆਂ ਨੇ ਨਾ ਮਿਹਰਬਾਨ, ਉਹ ਸਭ ਸਮਝਦੇ ਹੁੰਦੇ ਨੇ ਤੇ ਵੋਟਾਂ ਵੇਲੇ ਫਿਰ ਤੁਹਾਡਾ ਉਹੀ ਹਸ਼ਰ ਕਰਦੇ ਨੇ ਜੋ ਉਹਨਾਂ ਨੂੰ ਕਰਨਾ ਚਾਹੀਦਾ ਹੈ। ਚੌਵੀ ਦੀਆਂ ਚੋਣਾਂ ਦਾ ਸੱਤਵਾਂ ਸੁਨੇਹਾ ਆਮ ਆਦਮੀ ਪਾਰਟੀ ਦੇ ਲਈ, ਪਿਆਰ ਹੋਵੇ ਜਾਂ ਸਰਕਾਰ ਹੋਵੇ, ਜੇ ਉਹ ਸੱਚਮੁੱਚ ਕੰਮ ਦੇ ਨੇ ਨਾ, ਉਹਨਾਂ ਨੂੰ ਇਸ਼ਤਿਹਾਰ ਦੇ ਕੇ ਦੱਸਣਾ ਨਹੀਂ ਪੈਂਦਾ। ਮੁੱਖ ਮੰਤਰੀ ਸਾਹਿਬ, ਪੂਰੇ ਸੋਲਾਂ ਸੌ ਕਰੋੜ ਰੁਪਇਆ ਸਾਲਾਨਾ ਬਜਟ ਦੱਸਿਆ ਜਾ ਰਿਹਾ ਤੁਹਾਡੀ ਇਸ਼ਤਿਹਾਰਬਾਜ਼ੀ ਦਾ। ਸੋਚੋ ਇਸ ਪੈਸੇ ਨਾਲ ਸੂਬੇ ਦਾ ਕਿੰਨਾ ਵਿਕਾਸ ਹੋ ਸਕਦਾ ਸੀ, ਕਿੰਨਾ ਨਵਾਂ ਇਨਫਰਾਸਟ੍ਰਕਚਰ ਕ੍ਰੀਏਟ ਹੋ ਸਕਦਾ ਸੀ, ਕਿੰਨੀਆਂ ਨਵੀਆਂ ਨੌਕਰੀਆਂ ਪੈਦਾ ਹੋ ਸਕਦੀਆਂ ਸਨ, ਸਿੱਖਿਆ ਦਾ ਕਿੰਨਾ ਭਲਾ ਹੋ ਸਕਦਾ ਸੀ। ਹੋਰ ਨਹੀਂ ਤਾਂ ਪੰਜਾਬ ਦੇ ਸਿਰ ਚੜਿਆ ਕਰਜ਼ਾ ਹੀ ਥੋੜਾ ਜਿਹਾ ਘਟ ਸਕਦਾ ਸੀ। ਤੇ ਅਜਿਹਾ ਕੀ ਮਾਰਕਾ ਮਾਰਿਆ ਸੀ ਪੰਜਾਬ ਸਰਕਾਰ ਨੇ ਕਿ ਜਿਸ ਦਾ ਪ੍ਰਚਾਰ ਹੋਰਨਾਂ ਸੂਬਿਆਂ ਦੇ ਵਿੱਚ ਕਰਨਾ ਜ਼ਰੂਰੀ ਸੀ?
ਕੋਈ ਨਹੀਂ, ਸਿਰਫ ਮੀਡੀਆ ਨੂੰ ਖਰੀਦਣਾ ਸੀ ਤਾਂ ਕਿ ਉਹ ਸਰਕਾਰ ਦੀਆਂ ਨਲਾਇਕੀਆਂ ਉੱਤੇ ਪਰਦਾ ਪਾ ਕੇ ਰੱਖੇ, ਜਾਂ ਦੇਸ਼ ਵਿੱਚ ਕੇਜਰੀਵਾਲ ਸਾਹਿਬ ਦਾ ਪ੍ਰਚਾਰ ਕਰਨਾ ਸੀ ਤਾਂ ਕਿ ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਣ ਸਕਣ। ਦੱਸੋ ਕਿੱਥੇ ਕੰਮ ਆਇਆ ਪ੍ਰਚਾਰ ਤੇ ਖਰਚਿਆ ਇੰਨਾ ਪੈਸਾ? ਲੋਕਾਂ ਦੇ ਵਿਸ਼ਵਾਸ ਨੇ, ਅਵਿਸ਼ਵਾਸ ਨੇ ਹੀ ਸਾਰਾ ਕੁਝ ਉਲਟਾ ਪੁਲਟਾ ਕਰਤਾ ਤੁਹਾਡੇ ਲਈ। ਧਿਆਨ ਦਿਓ ਕਿ ਅਕਾਲੀ ਦਲ ਨੂੰ ਇਹਨਾਂ ਚੋਣਾਂ ਵਿੱਚ ਸਿਰਫ ਇੱਕ ਸੀਟ ਮਿਲੀ ਤੇ ਵੋਟ ਸ਼ੇਅਰ ਉਹਨਾਂ ਦਾ ਪਿਛਲੀ ਵਾਰ ਨਾਲੋਂ ਵੀ ਘਟ ਕੇ ਅੱਧਾ ਰਹਿ ਗਿਆ। ਦੂਜੇ ਪਾਸੇ ਉਸ ਦੀ ਪੁਰਾਣੀ ਸਹਿਯੋਗੀ ਪਾਰਟੀ ਭਾਜਪਾ ਦਾ ਵੋਟ ਸ਼ੇਅਰ ਵੱਧ ਕੇ ਪੰਜਾਬ ਦੇ ਵਿੱਚ ਦੁੱਗਣਾ ਹੋ ਗਿਆ। ਰਵਾਇਤੀ ਤੌਰ ਤੇ ਅਕਾਲੀ ਦਲ ਸਿੱਖਾਂ ਦੀ ਅਤੇ ਪੰਜਾਬ ਦੇ ਕਿਸਾਨਾਂ ਦੀ ਪਾਰਟੀ ਮੰਨੀ ਜਾਂਦੀ ਸੀ, ਪਰ ਇਹ ਬੜੀ ਅਫਸੋਸ ਵਾਲੀ ਗੱਲ ਹੈ, ਹੈਰਾਨੀ ਵਾਲੀ ਗੱਲ ਹੈ ਕਿ ਅੱਜ ਉਹ ਦੋਵੇਂ ਹੀ ਅਕਾਲੀ ਦਲ ਤੇ ਭਰੋਸਾ ਨਹੀਂ ਕਰਦੇ। ਉਹਨਾਂ ਨਾਲੋਂ ਜ਼ਿਆਦਾ ਦੋਹਾਂ ਨੇ ਆ ਦੋਨੋਂ ਨਵੇਂ ਪੰਥਕ ਉਮੀਦਵਾਰਾਂ ਦੇ ਉੱਤੇ ਭਰੋਸਾ ਜਤਾਇਆ। ਬਹੁਤੀ ਥਾਈਂ ਅਕਾਲੀ ਦਲ ਦੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਇਸ ਦਾ ਮਤਲਬ ਕਿ ਸਾਰੇ ਪੰਜਾਬ ਨੇ ਹੀ ਇੱਕ ਵਾਰ ਫਿਰ ਅਕਾਲੀ ਦਲ ਨੂੰ ਰਿਜੈਕਟ ਕੀਤਾ। ਸੋ ਚੌਵੀ ਦੀਆਂ ਚੋਣਾਂ ਦਾ ਅਕਾਲੀ ਦਲ ਦੇ ਲਈ ਬਿਲਕੁਲ ਸਪਸ਼ਟ ਸੁਨੇਹਾ ਹੈ ਕਿ ਜੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਪੰਜਾਬ ਦੀ ਖੇਤਰੀ ਪਾਰਟੀ ਹੋ ਤਾਂ ਇਹ ਸਾਬਤ ਵੀ ਕਰੋ। ਨਾ ਸਿਰਫ ਅਜਿਹੀਆਂ ਨੀਤੀਆਂ ਬਣਾਓ ਕਿ ਪੰਜਾਬ ਨੂੰ ਲੱਗੇ ਤੁਸੀਂ ਪੰਜਾਬ ਪ੍ਰਤੀ ਫਿਕਰਮੰਦ ਹੋ, ਸਗੋਂ ਉਸ ਨੂੰ ਐਗਜ਼ੀਕਿਊਟ ਕਰਨਾ ਵੀ ਸ਼ੁਰੂ ਕਰੋ। ਇਹ ਅਕਾਲੀਆਂ ਦੀ ਖੁਸ਼ਕਿਸਮਤੀ ਹੈ ਕਿ ਭਾਜਪਾ ਨਾਲ ਨਾ ਜਾਣ ਦਾ ਉਹਨਾਂ ਦਾ ਫੈਸਲਾ ਸਹੀ ਸਾਬਤ ਹੋ ਗਿਆ। ਹੁਣ ਭਾਜਪਾ ਇਸ ਹਾਲ ਵਿੱਚ ਨਹੀਂ ਰਹੀ ਕਿ ਉਹਨਾਂ ਨੂੰ ਭਾਜਪਾ ਦੀ ਲੋੜ ਹੋਵੇ, ਸਗੋਂ ਕਿਸੇ ਨਾ ਕਿਸੇ ਪੱਧਰ ਤੇ ਭਾਜਪਾ ਨੂੰ ਉਹਨਾਂ ਦੀ ਇੱਕ ਸੀਟ ਦੀ ਵੀ ਲੋੜ ਹੋ ਸਕਦੀ ਹੈ। ਵਰਨਾ ਹੁਣ ਤੱਕ ਤਾਂ ਅਕਾਲੀਆਂ ਦੀ ਦੁਚਿੱਤੀ ਹੀ ਇਹ ਸੀ ਕਿ ਉਹ ਰਾਸ਼ਟਰਵਾਦੀ ਭਾਜਪਾ ਦੇ ਨਾਲ ਜਾਣ ਜਾਂ ਪੰਜਾਬ ਦੀ ਖੇਤਰੀ ਪਾਰਟੀ ਬਣ ਕੇ ਰਹਿਣ। ਹੁਣ ਉਹਨਾਂ ਦੀ ਕੋਈ ਦੁਚਿੱਤੀ ਨਹੀਂ, ਰਹਿਣੀ ਵੀ ਨਹੀਂ ਚਾਹੀਦੀ ਤੇ ਉਹਨਾਂ ਨੂੰ ਸੱਚਮੁੱਚ ਪੰਜਾਬ ਦੀ ਖੇਤਰੀ ਪਾਰਟੀ ਬਣਨ ਦੀ ਕੋਸ਼ਿਸ਼ ਕਰਨਾ ਚਾਹੀਦਾ। ਪੰਜਾਬ ਦੇ ਬਹੁਤੇ ਮਸਲੇ ਅੱਜ ਵੀ ਕਿਸਾਨੀ ਦੇ ਮਸਲੇ ਨੇ, ਸਿੱਖਾਂ ਦੇ ਮਸਲੇ ਨੇ, ਛੋਟੇ ਵਪਾਰੀਆਂ ਦੇ ਮਸਲੇ ਨੇ। ਅਕਾਲੀ ਦਲ ਨੂੰ ਚਾਹੀਦਾ ਹੈ ਕਿ ਉਹ ਇਸ ਸਬੰਧ ਵਿੱਚ ਕੁਝ ਠੋਸ ਨੀਤੀਆਂ, ਕੁਝ ਠੋਸ ਪ੍ਰੋਗਰਾਮ ਬਣਾਉਣ ਤੇ ਉਹਨਾਂ ਨੂੰ ਲਾਗੂ ਕਰਦੇ ਹੋਏ ਨਜ਼ਰ ਵੀ ਆਉਣ। ਸਭ ਤੋਂ ਵੱਡੀ ਗੱਲ, ਉਹਨਾਂ ਨੂੰ ਇਹ ਨੀਤੀ ਛੱਡਣੀ ਪਏਗੀ ਕਿ ਚੋਣਾਂ ਵੇਲੇ ਇਕੱਠੇ ਹੋ ਕੇ ਤੇ ਤੁਸੀਂ ਲੋਕਾਂ ਦੇ ਵਿੱਚ ਜਾਓ, ਮੁੜ ਕੇ ਚਾਰ ਸਾਲ ਸੋ ਜਾਓ। ਉਹਨਾਂ ਨੂੰ ਅਕਾਲੀ ਦਲ ਦਾ ਫੇਸ ਅਪਲਿਫਟ ਕਰਨਾ ਪਵੇਗਾ। ਮੱਧਕਾਲੀ ਸੋਚ ਤੇ ਚੱਲੇ ਹੋਏ ਕਾਰਤੂਸ ਲੀਡਰਾਂ ਤੋਂ ਖਹਿੜਾ ਛੁਡਾ ਕੇ ਨਵੇਂ ਜੋਸ਼ ਅਤੇ ਨਵੇਂ ਖੂਨ ਨੂੰ ਅੱਗੇ ਕਰਨਾ ਪਵੇਗਾ। ਵਰਨਾ ਵਰਨਾ ਤਾਂ ਕੁਛ ਨਹੀਂ, ਇਸ ਤੋਂ ਥੱਲੇ ਤਾਂ ਉਹ ਕੀ ਡਿੱਗਣਗੇ।
ਚੌਵੀ ਦੀਆਂ ਚੋਣਾਂ ਦਾ ਨੌਵਾਂ ਸੁਨੇਹਾ ਪੰਥਕ ਸਿਆਸਤ ਅਤੇ ਇਸ ਦੇ ਸਮਰਥਕਾਂ ਲਈ, ਖਾਸ ਕਰਕੇ ਵਿਦੇਸ਼ਾਂ ਵਿੱਚ ਬੈਠੇ ਸਿੱਖ ਪੰਥ ਦੇ ਹਿਤੈਸ਼ੀਆਂ ਲਈ। ਮਿੱਤਰੋ, ਸਿੱਖੀ ਅਤੇ ਸਿੱਖ ਮਸਲਿਆਂ ਲਈ ਤੁਹਾਡੀ ਚਿੰਤਾ ਬਿਲਕੁਲ ਵਾਜਿਬ ਹੈ, ਸਮਝ ਆਉਂਦੀ ਹੈ। ਤੁਹਾਡੀਆਂ ਕੋਸ਼ਿਸ਼ਾਂ ਦਾ ਦਿਲੋਂ ਸਵਾਗਤ ਹੈ, ਪਰ ਇਹਨਾਂ ਚੋਣ ਨਤੀਜਿਆਂ ਦੇ ਆਰ-ਪਾਰ ਤੁਹਾਨੂੰ ਕੁਝ ਸੋਚਣ ਦੀ ਲੋੜ ਹੈ। ਹਾਲੇ ਕੁਝ ਮਹੀਨੇ ਵੀ ਨਹੀਂ ਬੀਤੇ ਕਿ ਅੰਮ੍ਰਿਤਪਾਲ ਸਿੰਘ ਨੂੰ ਦੇਸ਼ ਦੇ ਸੰਵਿਧਾਨ ਤੇ ਕੋਈ ਭਰੋਸਾ ਨਹੀਂ ਸੀ। ਉਸ ਲਈ ਇਹ ਦੇਸ਼ ਹੀ ਆਪਣਾ ਦੇਸ਼ ਨਹੀਂ ਸੀ ਤੇ ਤੁਸੀਂ ਉਸ ਤੋਂ ਇਹ ਉਮੀਦ ਕੀਤੀ ਸੀ ਕਿ ਉਹ ਭਾਰਤੀ ਸਟੇਟ ਦੇ ਜ਼ੁਲਮਾਂ ਖਿਲਾਫ ਲੜ ਕੇ ਤੁਹਾਨੂੰ ਇੱਕ ਸਿੱਖ ਸਟੇਟ ਦਵਾਏਗਾ ਜਾਂ ਘੱਟੋ ਘੱਟ ਇਸ ਪਾਸੇ ਲੜਾਈ ਦਾ ਆਗਾਜ਼ ਕਰੇਗਾ। ਪਰ ਉਹ ਤਾਂ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਸਹੁੰ ਚੁੱਕ ਗਿਆ, ਖਾਲਸਾਈ ਝੰਡੇ ਦੀ ਬਜਾਏ ਤਿਰੰਗੇ ਦਾ ਹੋ ਗਿਆ। ਚੋਣ ਲੜਨਾ ਉਸ ਦਾ ਅਧਿਕਾਰ ਸੀ, ਉਸਨੇ ਚੋਣ ਲੜ ਕੇ ਕੁਝ ਗਲਤ ਨਹੀਂ ਕੀਤਾ, ਪਰ ਸੋਚੋ ਕਿ ਉਹ ਤਾਂ ਇਸ ਸਿਸਟਮ ਦੇ ਵਿੱਚ ਯਕੀਨ ਹੀ ਨਹੀਂ ਸੀ ਰੱਖਦਾ, ਜਾਂ ਘੱਟੋ ਘੱਟ ਤੁਹਾਨੂੰ ਤਾਂ ਉਸਨੇ ਇਹੀ ਕਿਹਾ। ਬਿਨਾਂ ਸ਼ੱਕ ਉਸ ਉੱਤੇ ਗਲਤ ਤਰੀਕੇ ਦੇ ਨਾਲ ਐਨ ਐਸ ਏ ਲੱਗੀ ਹੈ ਤੇ ਉਸ ਧੱਕੇਸ਼ਾਹੀ ਦਾ ਦੋ ਹਲਕਿਆਂ ਦੇ ਵੋਟਰਾਂ ਨੇ ਮੂੰਹ ਤੋੜ ਜਵਾਬ ਵੀ ਕੇਂਦਰ ਸਰਕਾਰ ਨੂੰ ਦਿੱਤਾ ਤੇ ਪੰਜਾਬ ਦੀ ਸਰਕਾਰ ਨੂੰ ਦਿੱਤਾ। ਪਰ ਤੁਹਾਡੇ ਲਈ ਤਾਂ ਇਹ ਸੋਚਣ ਵਾਲਾ ਸਵਾਲ ਹੈ ਨਾ ਕਿ ਜੇ ਉਸ ਨੇ ਇਸੇ ਦੇਸ਼ ਦੀ ਪ੍ਰਭੁਤਾ, ਏਕਤਾ ਅਤੇ ਅਖੰਡਤਾ ਦੀ ਸਹੁੰ ਹੀ ਖਾਣੀ ਸੀ ਤੇ ਸੰਵਿਧਾਨ ਪ੍ਰਤੀ ਆਪਣੀ ਨਿਸ਼ਠਾ ਹੀ ਪ੍ਰਗਟ ਕਰਨੀ ਸੀ, ਤਾਂ ਪਹਿਲਾਂ ਖਾਲਿਸਤਾਨ ਅਤੇ ਸਿੱਖ ਸਟੇਟ ਦੀਆਂ ਗੱਲਾਂ ਕਿਉਂ ਕੀਤੀ? ਕਿਉਂ ਪੰਜਾਬ ਦੇ ਵਿੱਚ ਅਨਰੈਸਟ ਕਾਇਮ ਕੀਤਾ ਤੇ ਫਿਰ ਸਿੱਖਾਂ ਨੂੰ ਕੁਝ ਨਵੀਆਂ ਫਰਸਟ੍ਰੇਸ਼ਨਸ ਦਿੱਤੀਆਂ ਔਰ ਗੁੱਸੇ ਦਿੱਤੇ, ਗਿਲੇ ਦਿੱਤੇ ਤੇ ਪੰਜਾਬ ਦਾ ਸਾਰਾ ਮਾਹੌਲ ਖਰਾਬ ਕੀਤਾ? ਇਹ ਕਿਉਂ ਤੁਹਾਨੂੰ ਇਹ ਵਰਤਾਰਾ ਮਿੱਤਰੋ ਸਮਝ ਨਹੀਂ ਆਉਂਦਾ ਕਿ ਪੰਜਾਬ ਵਿੱਚ ਖਾਲਿਸਤਾਨ ਦੇ ਲਈ ਕੋਈ ਜੰਗ ਨਹੀਂ ਲੱਗੀ ਹੋਈ? ਕਿਉਂ ਇਸ ਗੱਲ ਦੇ ਉੱਪਰ, ਇਸ ਨਾਅਰੇ ਪਿੱਛੇ ਲੱਗ ਕੇ ਅਸੀਂ ਆਪਣੇ ਕੁਝ ਨੌਜਵਾਨ ਮਰਵਾ ਲੈਂਦੇ ਹਾਂ, ਕੁਝ ਜੇਲ੍ਹਾਂ ਵਿੱਚ ਸੁਟਾ ਲੈਂਦੇ ਹਾਂ? ਕਿਉਂ ਅਸੀਂ ਹਰ ਵਾਰ ਇੱਕ ਅਣਬਣੇ ਜਿਹੇ ਗਲਤ ਤਰੀਕੇ ਦੀ ਲੜਾਈ ਲੜ ਕੇ ਜੇਲ੍ਹਾਂ ਵਿੱਚ ਬੈਠੇ ਬੰਦੀ ਸਿੰਘਾਂ ਤੇ ਉਹਨਾਂ ਦੇ ਪਰਿਵਾਰਾਂ ਦੀ ਆਸ ਤੋੜ ਦਿੰਦੇ ਹਾਂ? ਕਿਉਂ ਅਸੀਂ ਹਰ ਵਾਰ ਨਵੇਂ-ਨਵੇਂ ਯੋਧੇ ਪੈਦਾ ਕਰਕੇ ਸਿੱਖ ਸ਼ਕਤੀ ਨੂੰ ਹੋਰ ਖੰਡੇਰ ਬੈਠਦੇ ਹਾਂ? ਸੋਚੋ, ਹਰ ਵਾਰ ਹਰ ਵਾਰ ਅਸੀਂ ਇੱਕ ਨਵਾਂ ਯੋਧਾ ਚੁਣਦੇ। ਕੋਈ ਆਂਦਾ ਫੇਸਬੁੱਕ ਤੇ ਚਾਰ ਲੈਕਚਰ ਦੇ ਕੇ ਸਾਡਾ ਆਗੂ ਬਣ ਜਾਂਦਾ ਤੇ ਅਸੀਂ ਚੰਦੇ ਦੇ ਦੇ ਕੇ ਉਸ ਦਾ ਘਰ ਭਰ ਦਿੰਦੇ ਹਾਂ, ਪਰ ਦਿਨ ਵੀ ਨਹੀਂ ਬੀਤਦੇ ਕਿ ਉਹ ਯੋਧਾ ਤਾਂ ਚੋਣਾਂ ਲੜ ਕੇ ਸਾਡਾ ਲੀਡਰ ਬਣ ਜਾਂਦਾ। ਕੀ ਤੁਹਾਨੂੰ ਇਹ ਸ਼ਿਫਟ ਚੁੱਭਦੀ ਨਹੀਂ?
ਪਰ ਨਾਲ ਹੀ ਦੋ ਪੰਥਕ ਉਮੀਦਵਾਰਾਂ ਨੂੰ ਸਿਰਫ ਸਿੱਖ ਭਾਵਨਾਵਾਂ ਦੇ ਸਹਾਰੇ ਤੇ ਮਿਲੀ ਐਡੀ ਵੱਡੀ ਜਿੱਤ, ਰਿਕਾਰਡ ਤੋੜ ਜਿੱਤ, ਦਿੱਲੀ ਅਤੇ ਪੰਜਾਬ ਦੀਆਂ ਸਰਕਾਰਾਂ ਲਈ ਵੀ ਇੱਕ ਸਖਤ ਸੁਨੇਹਾ ਹੈ ਕਿ ਸਿੱਖਾਂ ਦੇ ਬਹੁਤੇ ਮਸਲੇ ਪੰਜਾਬ ਦੇ ਵਿੱਚ ਅਣਸੁਲਝੇ ਪਏ ਨੇ। ਜੇ ਉਹ ਜਲਦੀ ਨਾ ਸੁਲਝਾਏ ਗਏ ਤੇ ਜਿੱਦੇ ਕਦੇ ਸਿੱਖਾਂ ਨੂੰ ਕੋਈ ਵਧੀਆ ਜਜ਼ਬਾ, ਇੱਕ ਹੋਣ ਦਾ ਜਜ਼ਬਾ ਜਾਂ ਇੱਕ ਝੰਡੇ ਜਾਂ ਇੱਕ ਕਮਾਨ ਥੱਲੇ ਹੋਣ ਦਾ ਮੌਕਾ ਮਿਲ ਗਿਆ, ਪੰਜਾਬ ਕੁਛ ਦਾ ਕੁਛ ਹੋ ਜਾਏਗਾ। ਚੌਵੀ ਦੀਆਂ ਚੋਣਾਂ ਦਾ ਦਸਵਾਂ ਤੇ ਆਖਰੀ ਸੁਨੇਹਾ ਪੰਜਾਬ ਦੇ ਲੋਕਾਂ ਦੇ ਨਾਂ। ਪੰਜਾਬੀਓ, ਤੁਹਾਡੀ ਵੋਟ ਪਾਉਣ ਦੀ ਕਾਬਲੀਅਤ ਉੱਤੇ ਇੱਕ ਵਾਰ ਫਿਰ ਭਰੋਸਾ ਹੋ ਚੱਲਿਆ। ਲੋਕ ਕਹਿੰਦੇ ਨੇ ਪੰਜਾਬੀ ਵੋਟ ਪਾਉਣ ਲੱਗਿਆਂ ਦਿਲ ਨਾਲ ਸੋਚਦੇ ਨੇ। ਮੈਂ ਕਹਿੰਦਾ ਉਹ ਠੀਕ ਕਰਦੇ ਨੇ। ਇਹ ਦਿਲ ਹੀ ਤਾਂ ਹੈ ਜੋ ਕਿਸੇ ਨੂੰ ਸਮਝ ਨਹੀਂ ਆਉਂਦਾ। ਖੁਦ ਨੂੰ ਸਿਆਸੀ ਧੁਰੰਧਰ ਸਮਝਣ ਵਾਲੇ ਕਦੇ ਧਰਮ, ਕਦੇ ਜਾਤਾਂ, ਕਦੇ ਮੁਫਤ ਦੀ ਰਾਜਨੀਤੀ ਕਰਕੇ ਸੋਚ ਲੈਂਦੇ ਨੇ ਕਿ ਉਹਨਾਂ ਨੇ ਪੰਜਾਬੀਆਂ ਨੂੰ ਕੁਚਲਾ ਲਿਆ, ਖਿੱਚਤਾ, ਟੰਗ ਕੇ ਥਾਂ ਥਾਂ ਇਸ਼ਤਿਹਾਰ ਸਮਝ ਲੈਂਦੇ ਨੇ ਕਿ ਬਸ ਟੰਗ ਦਿੱਤੀ ਪੰਜਾਬੀਆਂ ਦੀ ਸੋਚ ਆਪਣੇ ਪਾਲੇ ਵਿੱਚ ਗੱਡੇ ਹੋਏ ਕਿੱਲੇ ਨਾਲ। ਪਰ ਜਿੱਦੇ ਵੋਟਾਂ ਦੀ ਗਿਣਤੀ ਹੁੰਦੀ ਹੈ ਨਾ, ਉਦੋਂ ਪਤਾ ਲੱਗਦਾ ਹੈ ਕਿ ਪੰਜਾਬੀਆਂ ਨੇ ਉਹ ਆਪ ਹੀ ਟੰਗ ਕੇ ਰੱਖ ਦਿੱਤੇ। ਅਕਾਲੀ ਤਿਹੱਤਰ ਤੋਂ ਤਿੰਨ, ਆਪ ਵਾਲੇ ਤੇਰਾਂ ਤੋਂ ਤਿੰਨ। ਕਦੋਂ? ਜਦੋਂ ਸਿਆਸੀ ਪਾਰਟੀਆਂ ਤੁਹਾਡੇ ਦਿਲੋਂ ਲਹਿ ਜਾਂਦੀਆਂ ਨੇ। ਤੇ ਇਹੀ ਰਵਾਇਤ ਕਾਇਮ ਰੱਖਿਓ। ਜਿਹੜਾ ਸਮਝ ਆ ਜੇ ਨਾ, ਉਸ ਨੂੰ ਕਦੇ ਵੋਟ ਨਹੀਂ ਪਾਉਣੀ, ਕਿਉਂਕਿ ਉਹ ਤੁਹਾਨੂੰ ਤੁਹਾਡੇ ਹੀ ਪੈਸਿਆਂ ਨਾਲ ਝੂਠੀ ਇਸ਼ਤਿਹਾਰਬਾਜ਼ੀ ਕਰ ਕਰਕੇ ਕਰ ਕਰਕੇ ਆਪਣੇ ਬਾਰੇ ਕੁਝ ਅਜਿਹਾ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਜੋ ਉਸਨੇ ਨਹੀਂ ਕੀਤਾ। ਜੋ ਕੀਤਾ ਹੁੰਦਾ ਨਾ, ਉਸ ਨੂੰ ਸਮਝਾਉਣ ਦੀ ਲੋੜ ਨਹੀਂ ਪੈਂਦੀ, ਉਹ ਆਪੇ ਹੀ ਨਜ਼ਰ ਆ ਜਾਂਦਾ, ਮਹਿਸੂਸ ਹੋ ਜਾਂਦਾ। ਸਦਾ ਉਸ ਨੂੰ ਵੋਟ ਪਾਇਓ ਮਿੱਤਰੋ ਜੋ ਤੁਹਾਨੂੰ ਮਹਿਸੂਸ ਹੋਵੇ, ਜਿਵੇਂ ਕੋਈ ਮੁਹੱਬਤ ਵਿੱਚ ਮਹਿਸੂਸ ਹੁੰਦਾ। ਤੁਹਾਡੀ ਇਹੀ ਤਾਕਤ ਹੈ ਜਿਸ ਨੇ ਕਦੇ ਪੰਜਾਬ ਵਿੱਚ ਜ਼ਬਰ ਦੀ ਰਾਜਨੀਤੀ ਨਹੀਂ ਚੱਲਣ ਦਿੱਤੀ, ਸ਼ਤਰੰਜ ਦੀਆਂ ਖੇਡਾਂ ਨਹੀਂ ਚੱਲਣ ਦਿੱਤੀਆਂ, ਧੱਕੇ ਦੀ ਰਾਜਨੀਤੀ ਨਹੀਂ ਚੱਲਣ ਦਿੱਤੀ, ਨਾ ਹੀ ਚੱਲਣ ਦੇਣੀ। ਸਦਾ ਯਾਦ ਰੱਖਿਓ, ਤੁਹਾਡੇ ਕੋਲ ਇੱਕ ਧੜਕਦਾ ਹੋਇਆ ਦਿਲ ਹੈ, ਉਹੀ ਤੁਹਾਡੀ ਪੰਜਾਬੀ ਪਛਾਣ ਹੈ। ਤੇ ਦਿਲ ਜਦੋਂ ਸੋਚਦਾ ਨਾ, ਫਿਰ ਕੁਝ ਨਹੀਂ ਸੋਚਦਾ, ਬਸ ਕਰਦਾ ਹੈ ਤੇ ਉਹੀ ਕਰਦਾ ਜੋ ਉਸ ਨੂੰ ਕਰਨਾ ਚਾਹੀਦਾ। ਤੁਸੀਂ ਅਕਾਲੀਆਂ ਨਾਲ ਸਤਾਰਾਂ ਵਿੱਚ ਉਹੀ ਕੀਤੀ ਜੋ ਤੁਹਾਨੂੰ ਕਰਨੀ ਚਾਹੀਦੀ ਸੀ। ਬਾਈ ਵਿੱਚ ਕਾਂਗਰਸ ਨਾਲ ਤੁਸੀਂ ਉਹੀ ਕੀਤੀ ਜੋ ਕਰਨੀ ਬਣਦੀ ਸੀ। ਹੁਣ ਤੁਸੀਂ ਆਪ ਨਾਲ ਵੀ ਉਹੀ ਕੀਤੀ ਜੋ ਤੁਹਾਨੂੰ ਕਰਨੀ ਚਾਹੀਦੀ ਸੀ। ਤੇ ਇਹ ਸਿਲਸਿਲਾ ਆਪਾਂ ਟੁੱਟਣ ਨਹੀਂ ਦੇਣਾ। ਜੇ ਸਤਾਈ ਵਿੱਚ ਦਿਲ ਕਹੇ ਨਾ ਕਿ ਆਪ ਨੇ ਕੁਝ ਨਹੀਂ ਕੀਤਾ, ਤਾਂ ਫਿਰ ਦਿਮਾਗ ਤੇ ਬੜਾ ਜ਼ੋਰ ਨਹੀਂ ਪਾਣਾ, ਗਿਣਤੀਆਂ ਮਿਣਤੀਆਂ ਨਹੀਂ ਕਰਨੀਆਂ, ਇਸ਼ਤਿਹਾਰਾਂ ਵਿੱਚ ਨਹੀਂ ਉਲਝਣਾ, ਕੇਂਦਰ ਦਾ, ਗੱਠਜੋੜਾਂ ਦਾ, ਧਰਮਾਂ ਦਾ, ਜਾਤਾਂ ਦਾ, ਮੁਫਤ ਦਾ ਕੁਝ ਨਹੀਂ ਸੋਚਣਾ।
ਸਿਰਫ ਮਹਿਸੂਸ ਕਰਨਾ, ਸਿਰਫ ਪੰਜਾਬ ਨੂੰ ਮਹਿਸੂਸ ਕਰਨਾ ਤੇ ਦੱਬ ਦੇਣਾ ਬਟਨ। ਆ ਚੱਕ।